ਢਿੱਲੋਂ, ਆਹ ਕੰਮ ਵਧੀਆ ਕਰੀ ਬੈਠਾ ਬਾਈ।
ਹਾਂਜੀ, ਹਾਂਜੀ ਬਾਈ।
ਘਰ ਦੀ ਸਬਜ਼ੀ ਆ, ਹਨਾ?
ਹਾਂ, ਸਬਜ਼ੀ ਬਣ ਜਾਂਦੀ ਹੈ ਵਧੀਆ। ਦੁੱਧ ਵੀ ਆਪਾਂ ਆਪਦਾ ਵਰਤਦੇ ਆਂ।
ਹਾਂ, ਪਸ਼ੂ ਰੱਖੇ ਵੇ ਤੇਰੇ, ਹਨਾ?
ਹਾਂ, ਪਸ਼ੂ ਰੱਖੇ ਵੇ ਆ।
ਬਹੁਤ ਵਧੀਆ ਗੱਲ ਆ। ਅੱਜ ਦੁੱਧ ਤੇ ਕਰੀਏ ਗੱਲ।
ਦੁੱਧ ਤੇ ਕਰ ਲੈਂਦੇ ਆ। ਦੁੱਧ ਤਾਂ ਬਹੁਤ ਲੋਕ ਮਾੜਾ ਦੁੱਧ ਪੀ ਰਹੇ ਆ।
ਦੁੱਧ ਤੇ ਪੁੱਤ ਦੀ ਨਾ ਕਿਸੇ ਟਾਈਮ ਅਸੀਸ ਦਿੰਦੇ ਹੁੰਦੇ ਸੀ ਲੋਕ।
ਹਾਂ।
ਤੇ ਦੁੱਧ ਤੇ ਕਰਦੇ ਆ ਗੱਲ।
ਠੀਕ।
ਦੁੱਧ ਕਾਹਦਾ, ਜ਼ਹਿਰ ਹੀ ਆ ਰਿਹਾ। ਢਿੱਲੋਂ ਬਾਈ, ਆਹ ਤਾਂ ਤੂੰ ਵਧੀਆ ਕੰਮ ਕਰੀ ਬੈਠਾ, ਘਰ ਚ ਗੰਗਾ ਵਗਾਈ ਬੈਠਾ।
ਆਹਾ, ਸਬਜ਼ੀ ਵਾਲਾ।
ਪਸ਼ੂ ਕਿੰਨੇ ਆ?
ਪਸ਼ੂ ਆਪਣੇ ਕੋਲੇ ਹੈਗੇ ਆ ਪੰਜ ਛੇ ਆ ਜੀ।
ਤੇ ਬੱਚਿਆਂ ਨੂੰ ਦੁੱਧ ਮਿਲ ਜਾਂਦਾ ਵਧੀਆ, ਹਨਾ?
ਹਾਂ, ਦੁੱਧ ਆਪਦਾ ਘਰ ਦਾ ਪੂਰਾ ਵਧੀਆ, ਇੱਕ ਨੰਬਰ।
ਦੁੱਧ ਆ ਨਾ ਬਾਈ, ਦੁੱਧ ਜ਼ਹਿਰ ਹੀ ਪੀ ਰਹੇ ਆ ਲੋਕ।
ਹਾਂਜੀ।
ਕਿਸੇ ਟਾਈਮ ਵੇਖ ਲੈ, ਜਿਵੇਂ ਤੈਨੂੰ ਪਹਿਲਾਂ ਦੱਸ ਕੇ ਹਟਿਆ, ਦੁੱਧ ਤੇ ਪੁੱਤ ਦੀ ਅਸੀਸ ਦਿੰਦੇ ਹੁੰਦੇ ਸੀ।
ਹਾਂਜੀ।
ਨਾ ਤਾਂ ਦੁੱਧ ਹੀ ਖਰਾ ਰਿਹਾ ਤੇ ਪੁੱਤਾਂ ਦਾ ਵੀ ਤੈਨੂੰ ਪਤਾ ਹੀ ਆ, ਹਨਾ?
ਹਾਂ।
13ਵਾਂ ਰਤਨ ਮੰਨਿਆ ਜਾਂਦਾ ਸੀ ਇਹਨੂੰ।
ਬਿਲਕੁਲ ਬਾਈ।
ਮੈਂ ਨਾ ਇੱਕ ਦੋ ਨੇੜਲੇ ਰਿਸ਼ਤੇਦਾਰਾਂ ਨਾਲ, ਡਾਕਟਰ ਸੂਦ ਆ DMC।
ਹਾਂਜੀ।
ਉਹ ਗੈਸਟਰੋ ਦਾ ਮਾਹਰ ਆ, ਪੇਟ ਦੇ ਰੋਗਾਂ ਦਾ।
ਹਾਂਜੀ।
ਜਾਣੀ ਕਿ ਉੱਤਰੀ ਭਾਰਤ ਦਾ ਪਹਿਲੇ ਨੰਬਰ ਦਾ ਡਾਕਟਰ।
ਠੀਕ ਆ ਜੀ।
ਤੇ ਬਹੁਤ ਲੋਕਾਂ ਦਾ ਦੁੱਧ ਬੰਦ ਕਰਾ ਦਿੰਦਾ ਉਹ ਡਾਕਟਰ।
ਠੀਕ ਆ।
ਕਿਉਂਕਿ ਜ਼ਹਿਰ ਆ ਨਿਰੀ ਆ।
ਮਾੜਾ ਮਾੜਾ ਦੁੱਧ ਆ ਜਿਹੜਾ।
ਹਾਂ, ਇੱਕ ਤਾਂ ਜਿਹੜਾ ਟੀਕਾ ਲਾਉਂਦੇ ਆ, ਹੁਣ ਲੋਕਾਂ ਨੂੰ ਪਤਾ ਕੀ ਆ, ਲੋਕ ਕਹਿੰਦੇ ਯਾਰ ਇੱਕ ਤਾਂ ਨਕਲੀ ਦੁੱਧ ਬਣਦਾ।
ਹਾਂਜੀ।
ਲੋਕ ਵਿਚਾਰੇ ਕਹਿੰਦੇ ਵੀ ਨਕਲੀ ਤੋਂ ਬਚ ਗਏ, ਅਸੀਂ ਤਾਂ ਆਪ ਚਵਾ ਕੇ ਲਿਆਉਣੇ ਆ। ਨਿੱਕੇ ਨਿੱਕੇ ਡੋਲੂ ਜਿਹੇ ਚੱਕੀ ਫਿਰਦੇ ਆ ਕਈ ਸ਼ਹਿਰਾਂ 'ਚ ਮੁਲਾਜ਼ਮ, ਹਨਾ? ਪਿੰਡਾਂ 'ਚ ਵੀ ਮੁਲਾਜ਼ਮ ਵਿਚਾਰੇ ਆਪ ਲੈ ਕੇ ਆਉਂਦੇ ਆ।
ਹਾਂਜੀ।
ਉਹਨਾਂ ਦੇ ਚਿੱਤ 'ਚ ਭੁਲੇਖਾ ਵੀ ਅਸੀਂ ਤਾਂ ਚਵਾਵਾ ਦੁੱਧ ਲੈਂਦੇ ਆ, ਵੀ ਕੋਲੇ ਖੜ ਕੇ ਚਵਾਉਣੇ ਆ।
ਹਾਂਜੀ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜ਼ਹਿਰ ਪੀ ਰਹੇ ਆ ਅਸੀਂ।
ਬਿਲਕੁਲ।
ਇੱਕ ਤਾਂ ਤੈਨੂੰ ਜ਼ਿਆਦਾ ਨੌਲੇਜ ਹੋਊ ਇਹ ਕੰਮ ਬਾਰੇ, ਸਾਨੂੰ ਦੱਸ। ਇੱਕ ਤਾਂ ਟੀਕਾ ਲਾਉਂਦੇ ਆ ਜਿਹੜੇ, ਹਨਾ?
ਟੀਕਾ ਆਕਸੀਟੌਕਸਿਨ ਹੁੰਦਾ ਜੀ ਉਹ।
ਅੱਛਾ।
ਉਹ ਬਹੁਤ ਖਤਰਨਾਕ ਟੀਕਾ ਜਿਹੜਾ ਪਸ਼ੂ ਦੇ ਹਾਰਮੋਨਸ ਦੇ ਉੱਤੇ ਅਸਰ ਕਰਦਾ ਉਹ।
ਜਿਹੜਾ ਆਮ ਹੀ ਲਾਉਂਦੇ ਦੁੱਧ ਲਾਹੁਣ ਵਾਸਤੇ, ਹਨਾ?
ਲਾਹੁਣ ਵਾਸਤੇ। ਵੀ ਜਾਣੀ ਜੇ ਤੋਕੜ ਹੋ ਗਈ, ਮਿਲਦੀ ਨਹੀਂ, ਉਹ ਮਾਰਿਆ ਟੀਕਾ ਨਾਲ ਦੀ ਨਾਲ 2 ml, 3 ml ਭਰ ਕੇ। ਉਹ ਪਸ਼ੂ ਦਾ ਨਸ਼ਾ ਹੁੰਦਾ ਉਹਦੇ ਚ ਤੇ ਉਹ ਜਿਹੜਾ ਕਨੈਕਸ਼ਨ ਹੁੰਦਾ ਨਾ ਉਹਦਾ ਦੁੱਧ ਨੂੰ ਰੋਕਣ ਵਾਲਾ, ਉਹ ਢਿੱਲਾ ਹੋ ਜਾਂਦਾ ਤੇ ਉਹ ਦੁੱਧ ਉਤਰਿਆ ਆਉਂਦਾ ਤੇ ਉਹ ਸਿਹਤ ਵਾਸਤੇ ਬਹੁਤ ਜ਼ਿਆਦਾ ਮਾੜਾ ਹੈ।
ਹੁਣ ਗਾਹਕ ਨੂੰ ਕੀ ਪਤਾ ਵੀ ਅਗਲਾ ਟੀਕਾ ਲਾ ਰਿਹਾ, ਹਨਾ?
ਹਾਂ, ਟੀਕੇ ਵਾਲਾ ਦੁੱਧ ਨਾ, ਮੈਂ ਵੀ ਇੰਟਰਵਿਊ ਸੁਣੀ ਸੀ, ਸ਼ਾਇਦ ਉਸੇ ਡਾਕਟਰ ਸਾਹਿਬ ਦੀ ਹੋਵੇ, ਕਹਿੰਦੇ ਜਿਹੜੇ ਆਹ ਮਤਲਬ ਲੇਡੀਜ਼ ਦੇ ਉਹ ਬੱਚੇਦਾਨੀ ਦੀਆਂ ਰਸੌਲੀਆਂ ਨਾ, ਉਹ ਟੀਕੇ ਕਰਕੇ ਬਣ ਰਹੀਆਂ।
ਹੋਰ ਬਥੇਰੀਆਂ ਬਿਮਾਰੀਆਂ ਬਾਈ ਉਹਦੇ ਨਾਲ। ਹਾਂ, ਆਹ ਗਿਰਜਾਂ ਵੀ ਕਹਿੰਦੇ ਉਹਦੇ ਕਰਕੇ ਖਤਮ ਹੋਈਆਂ।
ਉਹਦੇ ਕਰਕੇ ਖਤਮ ਹੋ ਗਈਆਂ, ਪਸ਼ੂ ਜਿਹੜੇ ਮਰਦੇ ਸੀ ਨਾ, ਉਹਨਾਂ ਦੇ ਵਿੱਚ ਜ਼ਹਿਰ ਸੀ।
ਹਾਂ, ਲੋਕ ਤਾਂ ਵਿਚਾਰੇ ਇਸ ਗੱਲ ਤੇ ਹੋ ਜਾਂਦੇ ਆ ਵੀ ਅਸੀਂ ਤਾਂ ਆਪ ਚਵਾਉਣੇ ਆ, ਨਕਲੀ ਨਾਲੋਂ ਵੀ ਮਾੜਾ ਇਹ।
ਬਰਾੜ ਸਾਹਿਬ, ਦੇਖੋ, ਜਿਹੜਾ ਆਪਾਂ ਪਸ਼ੂ ਨੂੰ ਕੋਈ ਚੀਜ਼ ਪਾਵਾਂਗੇ ਖਾਣ ਨੂੰ, ਉਹਦਾ ਅਸਰ ਦੁੱਧ ਦੇ ਵਿੱਚ ਆਉਣਾ ਹੀ ਆਉਣਾ। ਜਿਹੋ ਜਿਹੇ ਜਿਵੇਂ ਹੁਣ ਆਹ ਅਚਾਰ ਪਾਈ ਜਾਂਦੇ ਆ, ਹੈ ਤਾਂ ਇਹ ਠੰਡੇ ਇਲਾਕਿਆਂ ਵਾਲਾ ਜਿੱਥੇ ਬਰਫ਼ ਪੈਂਦੀ ਆ।
ਉੱਲੀ ਲੱਗਦੀ ਇਹਨੂੰ।
ਆਪਣੇ ਲੋਕ ਉਹ ਭੇਡ ਚਾਲ, ਹਾਂਜੀ, ਇਹ 75% ਅਚਾਰ ਆ ਜਿਹੜੇ ਲੋਕਾਂ ਦੇ, ਉਹ ਖਰਾਬ ਹੋ ਜਾਂਦੇ ਆ, ਉੱਲੀ ਪੈ ਜਾਂਦੀ ਆ, ਉਵੇਂ ਹੀ ਪਾਈ ਜਾਂਦੇ। ਹੁਣ ਭੁੱਖੇ ਮਰਦੇ ਨੇ, ਪਸ਼ੂਆਂ ਨੇ ਤਾਂ ਖਾਣਾ ਹੀ ਆ।
ਠੀਕ ਆ ਵੀ ਉਹ ਚ ਮੱਕੀ ਦੇ ਦਾਣੇ ਹੁੰਦੇ ਆ, ਜਿਹਦੇ ਕਰਕੇ ਉਹ ਪਸ਼ੂ ਫੁੱਲ ਜਿਹਾ ਜਾਂਦਾ, ਵਾਈ ਹੁੰਦੀ ਆ।
ਠੀਕ ਆ।
ਵੇਖਣ ਨੂੰ ਐਂ ਲੱਗਦਾ ਵੀ ਰਾਜੀ ਹੋ ਗਿਆ।
ਠੀਕ ਆ।
ਪਰ ਉਹਦਾ ਅਸਰ ਆ ਜਿਹੜਾ ਉੱਲੀ ਵਾਲਾ ਦੁੱਧ ਆ, ਇੰਨਾ ਕੁ ਖਤਰਨਾਕ ਆ ਵੀ ਉਹਦੇ ਨਾਲੋਂ ਪਾਣੀ ਪੀਤਾ ਚੰਗਾ।
ਅੱਛਾ।
ਹਾਂ, ਦੁੱਧ ਨਾਲੋਂ, ਉਸ ਨਾਲੋਂ।
ਕੀ ਕਰੂ ਬੰਦਾ ਯਾਰ, ਦੱਸ।
ਹਾਂਜੀ, ਉੱਲੀ ਵਾਲਾ ਦੁੱਧ ਜਿਹੜਾ ਨਕਲੀ ਬਣਦਾ, ਉਹ ਤਾਂ ਬਣਦਾ ਹੀ ਆ। ਪਸ਼ੂ ਨੂੰ ਦੇਖੋ ਜੀ, ਜਿਹੋ ਜਿਹੀ ਆਪਾਂ ਖੁਰਾਕ ਪਾਵਾਂਗੇ, ਉਹੋ ਜਿਹਾ ਹੀ ਦੁੱਧ ਦੇ ਵਿੱਚ ਆਉਣਾ। ਤੇ ਇਸ ਤਰ੍ਹਾਂ ਵੀ ਜੇ ਗਲਤ ਪੱਠੇ ਪਾਉਣੇ, ਗਲਤ ਫੀਡ ਦੇਣੀ, ਖੁਰਾਕ ਪਸ਼ੂ ਨੂੰ ਦੇਣੀ, ਕੁੱਟ ਕੇ ਚੋਣਾ। ਸਾਡੇ ਮਾਤਾ ਜੀ ਮਤਲਬ ਸੀਗੇ ਨਾ, ਜਦੋਂ ਧਾਰਾਂ ਧੂਰਾਂ ਉਦੋਂ ਕੰਮ ਕਰਦੇ, ਉਹ ਪਸ਼ੂ ਨੂੰ ਐਂ ਕੁੱਟਣ ਨਹੀਂ ਸੀ ਦਿੰਦੇ। ਉਹ ਕਹਿੰਦੇ ਵੀ ਜੇ ਪਸ਼ੂ ਨੇ ਡਰ ਕੇ ਦੁੱਧ ਦਿੱਤਾ ਤੇ ਉਹ ਜ਼ਹਿਰ ਆ, ਦੁੱਧ ਨਹੀਂ ਗਾ ਉਹ।
ਉਹੋ ਜਿਹਾ ਫਾਇਦਾ ਕਰੂ।
ਹਾਂ, ਪਸ਼ੂ ਖੁਸ਼ ਹੋ ਕੇ ਦੁੱਧ ਦੇਵੇ।
ਇਹਨਾਂ ਗੱਲਾਂ ਦਾ ਬਾਈ ਨਵੇਂ ਲੋਕਾਂ ਨੂੰ ਪਤਾ ਹੀ ਨਹੀਂ।
ਅੱਛਾ, ਬੱਚਿਆਂ ਨੂੰ ਨਹੀਂ ਛੱਡਦੇ ਦੁੱਧ। ਉਸ ਚੀਜ਼ ਦਾ ਵੀ ਉਹ ਪਸ਼ੂ ਦੇ ਉੱਤੇ ਅਸਰ ਪੈਂਦਾ ਵੀ ਮੇਰੇ ਬੱਚੇ ਨੂੰ ਦੁੱਧ ਨਹੀਂ ਪਿਆ।
ਪਸ਼ੂ 'ਚ ਵੀ ਜਜ਼ਬਾਤ ਹੁੰਦੇ ਆ।
ਬਿਲਕੁਲ ਹੁੰਦੇ ਬਾਈ।
ਉਹ ਦੁੱਧ ਨਾਲ ਬੰਦਾ ਕਿੱਥੋਂ ਭਲਵਾਨ ਬਣ ਜਾਊਗਾ?
ਹਾਂਜੀ, ਹਾਂਜੀ।
ਕਿੰਨੀ ਨੈਗੇਟਿਵਿਟੀ ਆ, ਤਾਂ ਹੀ ਲੋਕਾਂ 'ਚ ਨੈਗੇਟਿਵਿਟੀ ਆ।
ਮਾਤਾ ਜੀ ਐਵੇਂ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਪਸ਼ੂ ਨੇ ਖੁਸ਼ ਹੋ ਕੇ ਦੁੱਧ ਦੇਣਾ, ਉਹ ਤਾਂ ਅੰਮ੍ਰਿਤ ਆ। ਤੇ ਜਿਹੜਾ ਉਹਨੇ ਨਾਰਾਜ਼ ਹੋ ਕੇ ਦੁੱਧ ਦਿੱਤਾ, ਕੁੱਟ ਕੇ ਚੋ ਲਿਆ, ਬੰਨ੍ਹ ਕੇ ਚੋ ਲਿਆ, ਰੱਸੇ ਨਾਲ ਨੂੜ ਕੇ ਚੋ ਲਈ ਜਾਂ ਟੀਕਾ ਲਾ ਕੇ ਚੋ ਲਈ, ਉਹ ਜ਼ਹਿਰ ਆ।
ਯਾਰ ਲੋਕ ਨਾ ਬਾਈ ਢਿੱਲੋਂ, ਨੌਲੇਜ ਤਾਂ ਤੈਨੂੰ ਬਾਹਲੀ ਆ ਇਹਦੀ, ਲੋਕ ਚੂੰਡਦੇ ਆ।
ਹਾਂ।
ਭੋਰਾ ਭੋਰਾ ਦੁੱਧ ਕੱਢਦੇ ਆ।
ਐ ਨਿਚੋੜ ਲੈਂਦੇ ਆ ਜੀ ਪਸ਼ੂ ਨੂੰ, ਆਹ ਪਾ ਪਾ ਕੇ ਫੀਡਾਂ ਦੇ ਵਿੱਚ ਰੇਹਾਂ ਪਾਉਂਦੇ ਆ।
ਵੇਚਣ ਵਾਸਤੇ। ਹੁਣ ਆਥਣੇ ਨਾ ਪਿੰਡਾਂ ਚੋਂ ਵੇਖੀਦਾ ਜਦੋਂ ਢੋਲ ਜਾਂਦੇ ਹੁੰਦੇ ਆ।
ਹਾਂਜੀ।
ਤੇ ਮਨ ਦੁਖੀ ਹੁੰਦਾ ਵੇਖ ਕੇ।
ਹਾਂਜੀ, ਹਾਂਜੀ।
ਮੈਨੂੰ ਐਂ ਲੱਗਦਾ ਹੁੰਦਾ ਵੀ ਜਵਾਨੀ ਚੱਲੀ ਆ, ਢੋਲਾਂ 'ਚ ਬੰਦ ਹੋ ਕੇ।
ਪੰਜਾਬ ਦੀ ਜਵਾਨੀ ਜਾ ਰਹੀ ਆ।
ਸਰਕਾਰਾਂ ਨੇ ਕਿਸਾਨੀ ਦਾ ਕੁਛ ਸੋਚਿਆ ਨਹੀਂ, ਲੋਕ ਕਰਨ ਵੀ ਕੀ? ਹਰੇਕ ਨੂੰ ਪੈਸੇ ਦੀ ਲੋੜ ਆ ਬਾਈ। ਅਗਲਾ ਕਹਿੰਦਾ ਯਾਰ ਦੁੱਧ ਨਾਲ ਘਰ ਚੱਲੂਗਾ।
ਹਾਂਜੀ, ਹਾਂਜੀ।
ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਿਸੇ ਨੇ ਦੁੱਧ ਪੀਣਾ ਨਾ, ਮੱਝ ਰੱਖ ਲਓ ਬੱਚਿਆਂ ਵਾਸਤੇ ਇੱਕ।
ਹਾਂਜੀ। ਹਾਂਜੀ।
ਪੱਠੇ ਬੀਜੋ ਬਿਨਾਂ ਰੇਹ ਸਪਰੇਅ ਤੋਂ।
ਹਾਂਜੀ, ਹਾਂਜੀ।
ਬੰਦਾ ਰੱਖ ਲਓ।
ਹਾਂਜੀ।
ਫੇਰ ਦੁੱਧ ਸਹੀ ਪੀ ਸਕਦੇ ਆ।
ਵੇਖੋ ਬਰਾੜ ਸਾਹਿਬ, ਅਸਲ ਦੇ ਵਿੱਚ ਤਾਂ ਅੱਗੇ ਹੁਣ ਤਾਂ ਆਪਣੇ ਕੋਲੇ ਜਗ੍ਹਾ ਹੈ ਨਹੀਂ, ਚਲੋ ਆਪਣੀ ਮਜਬੂਰੀ ਆ। ਜਿਹੜੇ ਪਸ਼ੂ ਅੱਗੇ ਚਰ ਕੇ ਆਉਂਦੇ ਸੀ, ਜੜੀਆਂ ਬੂਟੀਆਂ ਖਾਂਦੇ ਸੀ, ਉਹ ਤਾਂ ਦੁੱਧ ਹੁੰਦਾ ਸੀ ਜਮਾਂ ਇੱਕ ਨੰਬਰ।
ਉਹਦਾ ਫਰਕ ਆ।
ਚਲੋ ਫੇਰ ਵੀ ਜੇ ਆਪਾਂ ਬਿਨਾਂ ਰੇਹ ਸਪਰੇਅ ਤੋਂ ਪੱਠੇ ਬੀਜ ਲਓ, ਜਿੱਥੇ ਆਪਾਂ 5 ਕਨਾਲਾਂ ਬੀਜਣੀਆਂ, ਉੱਥੇ 6 ਬੀਜ ਲਓ, ਘੱਟ ਹੋ ਜਾਣਗੇ। ਉਹ ਪੱਠੇ ਪਾਓ, ਵਧੀਆ ਫੀਡ ਕੋਲੇ ਜਾ ਕੇ ਤਿਆਰ ਕਰਾ ਕੇ ਲਿਆਓ। ਨਹੀਂ ਜਿਹੜੀ ਆ ਬਣੀ ਬਣਾਈ ਫੀਡ ਆਉਂਦੀ ਆ, ਇਹਦੇ ਚ ਵੀ ਕੂੜਾ ਕਰਕਟ ਹੀ ਹੁੰਦਾ ਇਹਨਾਂ ਦਾ ਪਾਇਆ ਵਾ।
ਜਾਣੀ ਸਮਾਂ ਇਹ ਆ ਬਾਈ ਵੀ ਦੁੱਧ ਨਾ ਪੀਣ ਚ ਹੀ ਫਾਇਦਾ।
ਨਹੀਂ, ਦੁੱਧ ਪੀਓ, ਪਰ ਦੁੱਧ ਤਸੱਲੀਦਾਇਕ ਹੋਵੇ। ਆਪਦਾ ਕੋਸ਼ਿਸ਼ ਕਰੋ, ਜੇ ਤੁਹਾਡੇ ਕੋਲੇ ਜਗ੍ਹਾ ਹੈਗੀ ਆ ਨਾ, ਇੱਕ ਪਸ਼ੂ ਰੱਖ ਲਓ।
ਹਾਂ, ਉਹੀ ਮੈਂ ਕਹਿੰਦਾ।
ਇੱਥੇ ਤਾਂ ਜ਼ਿਮੀਂਦਾਰ ਪਸ਼ੂ ਛੱਡੀ ਜਾਂਦੇ ਆ ਯਾਰ, ਪਤਾ ਨਹੀਂ ਹੋਇਆ ਕੀ ਆ।
ਤੇ ਮੁੱਲ ਲੈਂਦੇ ਆ, ਉਹਨਾਂ ਨੂੰ ਭੁਲੇਖਾ ਬਹੁਤ ਵੱਡਾ ਵੀ ਸਾਨੂੰ ਦੁੱਧ ਸਹੀ ਮਿਲਦਾ।
ਹਾਂ, ਬਾਹਲਿਆਂ ਦਾ ਐਂ ਹੁੰਦਾ, ਚਵਾਵਾਂ ਦੁੱਧ ਲੈ ਕੇ ਆਉਣੇ ਆ, ਉਹਨਾਂ ਨੂੰ ਕੀ ਪਤਾ ਵੀ ਦੁੱਧ ਟੀਕਾ ਲਾ ਕੇ ਚੋਇਆ ਕਿ ਕਿਵੇਂ ਚੋਇਆ ਇਹ, ਜਾਂ ਕੀ ਉਹਨਾਂ ਨੂੰ ਹਾਂ, ਕੁੱਟ ਕੇ ਚੋਇਆ ਤੇ ਕੀ
ਚੋਇਆ, ਹਨਾ? ਉਹ ਜਗ੍ਹਾ ਬੱਚਿਆਂ ਨੂੰ ਫਾਇਦਾ ਕਰੂਗਾ, ਜਿਹੜਾ ਪਸ਼ੂ ਕੁੱਟ ਕੇ ਚੂੰਡ ਲਿਆ ਜਿਹੜੇ ਨੂੰ, ਉਹਦੇ ਬੱਚੇ ਨੂੰ ਦੁੱਧ ਨਹੀਂ ਰਹਿਣ ਦਿੱਤਾ।
ਹਾਂਜੀ, ਹਾਂਜੀ। ਬਿਲਕੁਲ।
ਤੇ ਪਸ਼ੂ ਦੇ ਵੀ ਜਜ਼ਬਾਤ ਹੁੰਦੇ ਆ, ਤੇ ਉਹਨੇ ਕੀ ਭਲਵਾਨ ਬਣਨਾ ਤੇ ਕੀ ਬੱਚੇ ਦਾ ਦਿਮਾਗ ਬਣੂਗਾ।
ਬਿਲਕੁਲ ਬਰਾੜ ਸਾਹਿਬ, ਇਹ ਚੀਜ਼ਾਂ ਬਹੁਤ ਜ਼ਿਆਦਾ ਅਸਰ ਕਰਦੀਆਂ।
ਡਾਕਟਰ ਜਿਹੜੀ ਸੂਦ ਵਾਲੀ ਗੱਲ ਤੈਨੂੰ ਦੱਸੀ ਹੈ ਨਾ, ਤਕਰੀਬਨ ਜਿਹੜਾ ਮਰੀਜ਼ ਉਹਦੇ ਕੋਲੇ ਜਾ ਵੜਿਆ, ਉਹਨੂੰ ਪਤਾ ਵੀ ਦੁੱਧ ਕਰਕੇ ਪੇਟ ਖਰਾਬ ਆ ਲੋਕਾਂ ਦਾ।
ਹਾਂਜੀ।
ਹਾਂਜੀ। ਦੁੱਧ ਬੰਦ ਕਰਾ ਦਿੰਦੇ ਆ।
ਬਿਲਕੁਲ, ਬਿਲਕੁਲ।
ਜਿਆਦੇ ਲੋਕਾਂ ਨੇ ਚਾਹ ਹੀ ਪੀਣੀ ਹੁੰਦੀ ਹੈ ਯਾਰ। ਹਾਂਜੀ। ਚਾਹ ਕਾਲੀ ਪੀ ਲੈਣ, ਬਿਮਾਰੀਆਂ ਤੋਂ ਤਾਂ ਬਚੇ ਰਹਿਣਗੇ ਬਾਈ।
ਹਾਂਜੀ, ਹਾਂਜੀ।
ਪੇਟ ਦੀਆਂ ਬਿਮਾਰੀਆਂ ਬਹੁਤ ਹੁੰਦੀਆਂ।
ਅੱਛਾ, ਫੇਰ ਬਰਾੜ ਸਾਹਿਬ, ਜਿਹੜਾ ਡੇਅਰੀਆਂ ਦੇ ਵਿੱਚ ਪਾਉਂਦੇ ਆ ਸਾਡੇ ਕਿਸਾਨ ਭਰਾ, ਉਹ ਹੁਣ ਇੱਕ ਪਸ਼ੂ ਬਿਮਾਰ ਆ, ਉਹਨਾਂ ਨੇ ਬਿਮਾਰ ਪਸ਼ੂ ਦਾ ਦੁੱਧ ਚੋ ਕੇ ਪਾ ਦੇਣਾ ਵਿੱਚ, ਡੋਲ੍ਹਣਾ ਥੋੜ੍ਹੀ ਆ ਉਹ।
ਉਹ ਸਾਰਾ ਦੁੱਧ ਖਰਾਬ ਹੋ
ਉਹ ਜਿਹੜਾ ਹੁਣ ਗੱਡੀ ਦੀ ਗੱਡੀ ਦੁੱਧ ਦੇ ਵਿੱਚ ਉਹ ਜਦੋਂ ਬਿਮਾਰੀ ਵਾਲਾ ਪੈ ਗਿਆ, ਉਹ ਥੋੜ੍ਹੀ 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 ਬਿਮਾਰੀ ਸਾਰਿਆਂ ਨੂੰ ਪਹੁੰਚ ਗਈ।
ਜਾਣੀ ਕਿ ਵੀਡੀਓ ਦਾ ਫਾਇਦਾ ਇਹ ਆ ਵੀ ਲੋਕਾਂ ਨੂੰ ਭੁਲੇਖਾ ਵੀ ਅਸੀਂ ਚਵਾਵਾਂ ਦੁੱਧ ਲੈ ਰਹੇ ਹਾਂ ਜਾਂ ਅਸੀਂ ਫਲਾਨਿਆਂ ਤੋਂ ਘਰੋਂ ਆਉਂਦਾ। ਹਾਂਜੀ। ਉਹ ਅਗਲਾ ਲਾਲਚ ਕਰਦਾ, ਅਗਲੇ ਦੀ ਮਜਬੂਰੀ ਆ ਯਾਰ, ਲਾਲਚ ਕਿਹੜਾ ਅਗਲਾ ਜਾਣ ਕੇ ਕਰਦਾ ਵੀ ਚਾਰ ਪੈਸੇ ਵੱਧ ਬਣ ਜਾਣਗੇ। ਹਾਂਜੀ। ਪਰ ਉਹਦਾ ਬਾਈ ਫਾਇਦਾ ਕੋਈ ਨਹੀਂ ਲੈਂਦਾ।
ਬਿਲਕੁਲ, ਬਿਲਕੁਲ ਬਾਈ।
ਹੈਂ, ਜ਼ਹਿਰ ਪੀ ਰਹੇ ਲੋਕ।
ਬੇਸ਼ੱਕ ਬੱਕਰੀ ਰੱਖ ਲਓ, ਠੀਕ ਆ, ਦੁੱਧ ਕੋਸ਼ਿਸ਼ ਕਰੋ ਆਪਦਾ।
ਬੱਕਰੀ ਨੂੰ ਵੀ ਖੁਰਾਕ ਉਹੋ ਜਿਹੀ ਪਵੇ।
ਹਾਂ, ਖੁਰਾਕ ਵਧੀਆ ਪਵੇ।
ਜਿਹੜੇ ਬਿਨਾਂ ਰੇਹ ਸਪਰੇਅ ਤੋਂ, ਜਿਹੜੀ ਹੁਣ ਫੀਡ ਫੂਡ ਲੈਂਦੇ, ਤੈਨੂੰ ਤਾਂ ਵੱਧ ਪਤਾ ਹੋਊਗਾ। ਫੀਡ ਵਾਲਿਆਂ ਨੂੰ ਤਾਂ ਅੱਡ ਹੁੰਦਾ ਵੀ ਸਾਨੂੰ ਪ੍ਰੋਫਿਟ ਬਣੇ। ਹਾਂਜੀ। ਦੁਕਾਨ ਵਾਲਿਆਂ ਨੂੰ, ਫੈਕਟਰੀ ਵਾਲਿਆਂ ਨੂੰ।
ਹਾਂਜੀ, ਹਾਂਜੀ।
ਤੇ ਜੱਟਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ ਸਸਤੀ ਮਿਲਦੀ ਹੈ।
ਸਸਤੀ ਮਿਲ ਜੇ।
ਕਦੇ ਨਹੀਂ ਸੋਚਿਆ ਵੀ ਉਹਦੇ ਵਿੱਚ ਕੀ ਪਾਉਂਦੇ ਆ ਉਹ। ਹਾਂਜੀ। ਯਾਨੀ ਕਿ ਸਾਰਾ ਢਾਂਚਾ ਦੁੱਧ ਦੱਧ ਵਾਲਾ ਖਰਾਬ ਹੀ ਆ। ਦੁੱਧ ਜੇ ਸਹੀ ਪਿਆਉਣਾ ਨਾ ਬੱਚਿਆਂ ਨੂੰ, ਹਾਂਜੀ, ਮੱਝ ਰੱਖ ਕੇ ਤੇ ਬਈ ਆਪ ਪੱਠੇ ਬੀਜੋ। ਹਾਂਜੀ। ਬੰਦਾ ਰੱਖ ਲਓ, ਚਾਹੇ ਆਪ ਵੱਢ ਲਿਓ, ਨਾਲੇ ਵਰਜਿਸ਼ ਹੁੰਦੀ ਆ। ਹਾਂਜੀ। ਉਹ ਦੁੱਧ ਸਹੀ ਆ। ਬਾਕੀ ਅੱਜ ਖਵਾ ਲਾ, ਕੱਲ੍ਹ ਖਵਾ ਲਾ, ਲੋਕਾਂ ਨੂੰ ਹੋਰ 4 ਸਾਲਾਂ ਨੂੰ ਪਤਾ ਲੱਗ ਜੂ। ਹਾਂਜੀ। ਲੋਕ ਜ਼ਹਿਰ ਪੀ ਰਹੇ ਆ ਤੇ ਤਾਂ ਹੀ ਬਿਮਾਰੀਆਂ ਬਈ।
ਹਾਂਜੀ, ਤੇ ਫੀਡ ਜਿਹੜੀ ਆ ਫੈਕਟਰੀ ਦੇ ਵਿੱਚ ਕੋਲੇ ਖੜ ਕੇ ਆਪ ਬਣਵਾ ਕੇ ਲਿਆਓ।
ਬਣਾਉਂਦੇ ਆ ਲੋਕ।
ਹਾਂ, ਜਿਹੜੀ ਆ ਮੁੱਲ ਦੀ ਆ, ਮੁੱਲ ਦੀ ਵਿੱਚ ਤਾਂ ਬਾਈ ਪਤਾ ਹੀ ਨਹੀਂ ਗੰਦੀ ਗਲੀ ਵੀ ਕਣਕ ਪਾਈ ਹੁੰਦੀ ਆ ਕਿ ਕੀ ਪਾਇਆ ਵਾ ਉਹਦੇ ਵਿੱਚ ਕੀ ਆ, ਉਹ ਜਦੋਂ ਐਂ ਰਗੜ ਕੇ ਉਹਨਾਂ ਨੇ ਆਪਾਂ ਨੂੰ ਪਾਊਡਰ ਬਣਾ ਕੇ ਦੇਤਾ।
ਲੋਕਾਂ ਨੂੰ ਚਾਅ ਵੀ ਨਹੀਂ ਰਿਹਾ ਬਈ। ਅੱਗੇ ਲੋਕ ਚਾਹੁੰਦੇ ਸੀ ਬੱਚੇ ਵਧੀਆ ਦੁੱਧ ਪੀਣ, ਹਨਾ? ਹਾਂਜੀ। ਹੁਣ ਕਈ ਬੱਚੇ ਸੋਚਦੇ ਆ, ਬੰਦੇ ਸੋਚਦੇ ਆ, ਹਾਂਜੀ, ਵੀ ਸਾਡੇ ਬੱਚਿਆਂ ਨੂੰ ਵਧੀਆ ਦੁੱਧ ਮਿਲੇ, ਤੇ ਪਸ਼ੂ ਵੀ ਲਿਆਉਂਦੇ ਆ ਤੇ ਜਾਂ ਕਿਸੇ ਨੂੰ ਦੇ ਦਿੰਦੇ ਆ ਉਹ, ਜਾਂ ਆਪ ਪਾਲਦੇ ਆ। ਹਾਂਜੀ। ਤੇ ਲੋਕਾਂ ਨੂੰ ਐਂ ਹੁੰਦਾ ਵੀ ਖਣੀ ਮੁੱਲ ਦਾ ਦੁੱਧ ਸਾਡੇ ਜਵਾਕਾਂ ਨੂੰ ਜਵਾਨ ਕਰ ਦੂ, ਨਹੀਂ, ਤਾਂ ਹੀ ਤਾਂ ਕੱਦ ਘਟੀ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਦਿਮਾਗ ਨਹੀਂ ਰਿਹਾ, ਸਿਹਤਾਂ ਨਹੀਂ ਰਹੀਆਂ ਉਹੋ ਜਿਹੀਆਂ।
ਬਿਲਕੁਲ, ਬਿਲਕੁਲ ਬਈ, ਡੇਅਰੀਆਂ ਦੇ ਦੁੱਧ ਪੀ ਕੇ
ਇੱਧਰਲੇ ਪਾਸੇ ਨਾ ਤਾਂ ਕੋਈ ਫੇਸਬੁੱਕ ਤੇ ਬੋਲਦਾ, ਨਾ ਕੋਈ ਯਾਰ ਕਿੱਡੇ ਕਿੱਡੇ ਵਿਦਵਾਨ ਅਖਬਾਰ 'ਚ ਲਿਖਦਾ ਕੋਈ, ਹਨਾ?
ਹਾਂਜੀ, ਹਾਂਜੀ।
ਵਿਸ਼ਾ ਤਾਂ ਬਹੁਤ ਯਾਨੀ ਕਿ ਅਹਿਮ ਹੈ ਇਹ।
ਇਹ ਅਹਿਮ ਵਿਸ਼ਾ ਜੀ। ਦੇਖੋ, ਇਹ ਜ਼ਿਆਦਾਤਰ ਆਪਣੇ ਪੰਜਾਬ ਦੇ ਵਿੱਚ ਆ ਇਹਦਾ ਅਸਰ। ਆਹ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਆ ਨਾ, ਹਰਿਆਣੇ ਵਾਲੇ ਆ ਹਜੇ, ਉਹ ਪਸ਼ੂ ਪਾਲਦੇ ਆ, ਚੰਗੀ ਫੀਡ ਦਿੰਦੇ ਆ।
ਪੀਂਦੇ ਵੀ ਆ ਉਹ। ਆਪਣਾ ਤਾਂ ਚਾਹ ਵਾਲੇ ਤੜਕੇ, ਚਾਹ ਦੇ ਕਰਕੇ ਲੋਕ ਮੁੱਲ ਲੈਂਦੇ ਆ।
ਰਾਜਸਥਾਨ ਦੇ ਵਿੱਚ ਗਊਆਂ ਚਰ ਕੇ ਆਉਂਦੀਆਂ, ਉੱਥੋਂ ਦਾ ਦੁੱਧ ਠੀਕ ਆ। ਤੇ ਆਪਣੇ ਤਾਂ ਇਹ ਬਈ ਡੇਅਰੀਆਂ ਵਾਲਾ ਦੁੱਧ ਪੀ ਕੇ ਤੇ ਜਾਂ ਆਹ ਫਲਾਨੀ ਆ, ਅਮੁੱਲ ਆ, ਧੌਂਕੀ, ਆਪਾਂ ਚਲੋ ਨਾਂ ਤਾਂ ਨਹੀਂ ਲੈਂਦੇ ਕਿਸੇ ਦਾ, ਉਹਦੇ ਨਾਲ ਮੱਲ ਨਹੀਂ ਬਣਦੇ।
ਬਿਲਕੁਲ।
ਉਹਦੇ ਨਾਲ ਤਾਂ ਉਹ ਨਾ ਦਿਮਾਗੀ ਅਪਾਹਜ ਬੱਚੇ ਬਣਨਗੇ।
ਮੈਂ ਤਾਂ ਬਾਈ ਇਹ ਸੁਣਿਆ ਸੀ ਵੀ ਡੇਅਰੀ ਜਿੰਨੇ ਪਸ਼ੂ ਆ ਨਾ, ਹਾਂਜੀ, ਇਹਨਾਂ ਦੀ ਉਹ ਗਿਣਤੀ ਕਰੀਏ ਤੇ ਜਿੰਨੀ ਦੁੱਧ ਦੀ ਡਿਮਾਂਡ ਆ ਵੀ ਪਸ਼ੂ ਉਸ ਹਿਸਾਬ ਨਾਲ ਬਹੁਤ ਘੱਟ ਆ। ਹਾਂਜੀ। ਉਹ ਤਾਂ ਗੱਲ ਹੀ ਕੁਛ ਨਹੀਂ ਜੇ ਨਕਲੀ ਦੁੱਧ ਬਣਦਾ। ਹਾਂਜੀ। ਉਹ ਤਾਂ ਬਹੁਤ ਛੋਟੀ ਗੱਲ ਆ, ਵੱਡੀ ਗੱਲ ਤਾਂ ਆਹ ਵੀ ਜਿਹੜਾ ਟੀਕਿਆਂ ਵਾਲਾ ਦੁੱਧ ਪੀ ਰਹੇ ਆ, ਹਾਂ, ਰੇਹਾਂ ਸਪਰੇਆਂ ਵਾਲਾ ਪੀ ਰਹੇ ਆ, ਗਲਤ ਫੀਡ ਪਾ ਰਹੇ ਆ ਪਸ਼ੂਆਂ ਨੂੰ।
ਬਾਈ ਜੀ, ਬਰਾੜ ਸਾਹਿਬ, ਨਕਲੀ ਤਾਂ ਜ਼ਹਿਰ ਹੈ ਹੀ ਹੈ।
ਇਹ ਤੁਹਾਡੀ ਸਿਹਤ ਦੀ ਜੜ ਕੱਢਦਾ। ਹਾਂ, ਉਹ ਤਾਂ ਪਤਾ ਹੀ ਆ।
ਜਿਹਨੂੰ ਆਪਾਂ ਅਸਲੀ ਸਮਝੀ ਜਾਂਦੇ ਆ ਨਾ, ਉਹ ਵੀ ਜ਼ਹਿਰ ਆ।
ਉਹ ਵੀ ਅਸਲੀ ਕਿੱਡੀ ਦੁੱਖ ਦੀ ਗੱਲ ਆ ਯਾਰ।
ਹਾਂ, ਉਹਦੇ ਚ ਵੀ ਜਿਹੜਾ 5% ਦੁੱਧ ਜਿਹੜਾ ਸਹੀ ਆ ਅੱਜ ਦੀ ਘੜੀ ਦੇ ਉੱਤੇ।
ਮੈਂ ਵੇਖਦਾ ਹੁੰਦਾ ਬਾਈ ਕਈ ਮੁਲਾਜ਼ਮਾਂ ਨੂੰ, ਨਿੱਕਾ ਜਿਹਾ ਡੋਲੂ ਹੁੰਦਾ ਤੇ ਉਹ ਲੈਣ ਚੱਲੇ ਹੁੰਦੇ ਆ। ਮੈਂ ਸੋਚਦਾ ਹੁੰਦਾ ਵੀ ਇਹ ਵਿਚਾਰਾ ਨਾ ਆਪਦੇ ਭੁਲੇਖੇ 'ਚ ਚੱਲਿਆ ਵੀ ਮੈਂ ਦੁੱਧ ਵਧੀਆ ਲੈ ਕੇ ਆਉਣਾ, ਹਾਂਜੀ, ਵੀ ਆਪਦੇ ਬੱਚਿਆਂ ਨੂੰ ਪਿਆਊਂਗਾ, ਤੜਕੇ ਚਾਹ ਬਣਾ ਲਾਂਗੇ, ਪਰ ਇਹਨੂੰ ਭੋਲੇ ਨੂੰ ਇਹ ਨਹੀਂ ਪਤਾ ਵੀ ਮੈਂ ਜ਼ਹਿਰ ਲੈਣ ਚੱਲਿਆ। ਹੁਣ ਕਿਸੇ ਨੂੰ ਟੀਕਾ ਲਾਉਣ ਤੋਂ ਕਿਵੇਂ ਰੋਕ ਦਿਆਂਗੇ? ਹਰੇਕ ਨੂੰ ਲਾਲਚ ਆ।
ਹਾਂਜੀ, ਹਾਂਜੀ।
ਕੁੱਟ ਕੇ ਚੋਣ ਤੋਂ ਕਿਵੇਂ ਰੋਕ ਦੇਂਗਾ?
ਨਹੀਂ ਰੋਕ ਸਕਦੇ। ਨਹੀਂ ਰੋਕ।
ਇਹ ਗੱਲ ਤੇਰੀ ਲੱਖ ਰੁਪਏ ਦੀ ਜਿਹੜੀ ਤੂੰ ਕਹਿੰਦਾ ਕੁੱਟ ਕੇ ਦੁੱਧ ਦਿੱਤਾ ਲਿਆ ਪਸ਼ੂ ਤੋਂ।
ਹਾਂਜੀ, ਹਾਂਜੀ।
ਉਹ ਦੁੱਧ ਉਹ ਫਾਇਦਾ ਹੀ ਨਹੀਂ ਕਰਦਾ ਬਾਈ। ਡਰੇ ਵੇ ਪਸ਼ੂ ਦਾ ਦੁੱਧ ਚੋਣਾ। ਕੁਦਰਤ ਆ ਬਾਈ, ਜਿਹੜਾ ਦੁੱਧ ਆ ਨਾ, ਹਰੇਕ ਜੀਵ ਜੰਤੂ ਆਪਦੇ ਬੱਚੇ ਵਾਸਤੇ, ਬੱਚੇ ਦਾ ਹੱਕ ਆ ਇਹਦੇ ਤੇ।
ਹਾਂਜੀ, ਹਾਂਜੀ।
ਮੈਂ ਕਹਿੰਦਾ ਬੱਚੇ ਨੂੰ ਤਾਂ ਲੋਕ ਮਹੀਨਾ 2 ਮਹੀਨੇ ਪਿਆਉਂਦੇ ਆ, ਉਹ ਵੀ ਮਾੜਾ ਮੋਟਾ।
ਹਾਂਜੀ, ਹਾਂਜੀ।
ਮੁੜ ਕੇ ਜੇ ਕੱਟਾ ਹੋਵੇ ਤਾਂ ਉਹ ਕੱਟਿਆਂ ਵਾਲੇ ਨੂੰ ਫੜਾ ਆਉਂਦੇ ਆ।
ਹਾਂਜੀ।
ਤੇ ਕੱਟੀਆਂ ਦੀ ਤੂੰ ਸਿਹਤ ਵੇਖੀਂ, ਸਿਹਤ ਨਹੀਂ ਹੁੰਦੀ ਜਮਾਂ ਹੀ, ਕਿਉਂਕਿ ਦੁੱਧ ਹੀ ਨਹੀਂ ਮਿਲਦਾ ਉਹਨਾਂ ਨੂੰ।
ਸਾਡੇ ਮਾਤਾ ਜੀ 3-3, 4-4 ਮਹੀਨੇ ਦੁੱਧ ਕੱਟਰੂ ਨੂੰ ਛੱਡਦੇ ਹੁੰਦੇ ਸੀ।
ਕਿੰਨਾ ਧੱਕਾ ਯਾਰ, ਹਨਾ?
ਪਹਿਲਾਂ ਦੋ ਥਣ, ਜਦੋਂ ਵੱਡਾ ਹੋ ਜਾਂਦਾ, ਪੱਠੇ ਖਾਣ ਲੱਗ ਜਾਂਦਾ, ਫਿਰ ਇੱਕ ਥਣ। ਉਹਨੇ ਛੱਡਣਾ ਹੀ ਛੱਡਣਾ। ਉਹ ਕਹਿੰਦੀ ਹੁੰਦੀ ਸੀ ਕਿ ਵੀ ਇਹਨਾਂ ਦਾ ਹਿੱਸਾ ਆਪਾਂ ਪੀ ਰਹੇ ਆਂ, ਆਪਾਂ ਨਹੀਂ ਇਹਨੂੰ ਪਿਆ ਰਹੇ।
ਉਹ ਬਾਈ ਦੁੱਧ ਵੀ ਬਹੁਤ ਵਧੀਆ ਸੀ, ਮੈਂ ਪੀਤਾ ਦੁੱਧ ਉਹ।
ਹਾਂਜੀ।
ਝੱਗ ਬਹੁਤ ਆਉਂਦੀ ਸੀ ਉਹ ਚ ਤੇ ਮਿੱਠਾ ਪਾਉਣ ਦੀ ਲੋੜ ਨਹੀਂ ਹੁੰਦੀ ਸੀ।
ਮਿੱਠਾ ਪਾਉਣ ਦੀ ਲੋੜ ਨਹੀਂ ਸੀ।
ਕੋਸਾ ਹੁੰਦਾ ਸੀਗਾ।
ਹਾਂਜੀ।
ਨਾਲ ਦੀ ਨਾਲ ਚਵਾ ਦੁੱਧ ਕੱਢ ਕੇ ਮੂੰਹ ਨੂੰ ਲਾ ਦਿੰਦੇ।
ਹਾਂਜੀ।
ਉਹਦੇ ਕਰਕੇ ਸਿਹਤਾਂ ਵਧੀਆ ਆਪਣੀਆਂ।
ਆਪਣੀਆਂ ਤਾਂ ਹੀ ਵਧੀਆ, ਉਦੋਂ ਖੁਰਾਕ ਪਸ਼ੂਆਂ ਨੂੰ ਚੰਗੀ ਪੈਂਦੀ ਸੀ, ਛੋਲੇ ਪੈਂਦੇ ਸੀਗੇ, ਵੜੇਵੇਂ ਪੈਂਦੇ ਸੀਗੇ।
ਹੁਣ ਤਾਂ ਤੈਨੂੰ ਵੱਧ ਪਤਾ, ਪਾਉਂਦੇ ਨਹੀਂ ਲੋਕ।
ਪਾਉਂਦੇ ਤਾਂ DOC ਆ ਬਈ ਤੇ ਹੋਰ ਸੜੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਬਣਾਉਣੇ ਆ ਫੀਡ, ਚਲੋ ਉਹਨਾਂ ਨੂੰ ਵੀ ਜੇ ਮੱਕੀ ਮੁੱਕੀ ਪਾ ਕੇ ਉਹ ਵੀ ਜੇ ਆਪ ਬਣਾ ਲਈ ਤਾਂ ਸਹੀ ਆ, ਜਿਹੜੀ ਮੁੱਲ ਦੀ ਲੈ ਲਈ ਨਾ ਖੁਰਾਕ ਕਿਸੇ ਵੀ ਕੰਪਨੀ ਆ, ਉਹਦੇ ਵਿੱਚ ਉਹਨਾਂ ਨੇ ਪ੍ਰੋਫਿਟ ਹੀ ਇੰਨਾ ਜ਼ਿਆਦਾ ਰੱਖਿਆ ਹੁੰਦਾ, 70-70% ਪ੍ਰੋਫਿਟ ਆ।
ਫਾਇਦਾ। ਤੇਰਾ ਕੰਮ ਮੈਨੂੰ ਵਧੀਆ ਲੱਗਿਆ, ਕਿੱਡੀ ਆਪਣੀ ਗੱਲਬਾਤ ਹੋ ਗਈ ਇਹਦੇ ਤੇ।
ਹਾਂਜੀ, ਹਾਂਜੀ।
ਜੇ ਕਿਸੇ ਦਾ ਭਲਾ ਹੋ ਜੇ, ਹਨਾ।
ਬਿਲਕੁਲ ਬਾਈ ਜੀ।